ਨਵੇਂ ਸਾਲ ਦੀ ਆਮਦ ਤੇ ਆਈਐਮਏ ਫਗਵਾੜਾ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਨਾਲ ਆਈਐਮਏ ਦੇ ਪ੍ਰਧਾਨ ਡਾਕਟਰ ਜਸਜੀਤ ਸਿੰਘ ਵਿਰਕ ਦੀ ਅਗਵਾਈ 'ਚ ਐਸਪੀ ਫਗਵਾੜਾ ਦੀ ਦੇਖਰੇਖ ਹੇਠ ਗੁਰੂ ਨਾਨਕ ਬਿਰਧ ਆਸ਼ਰਮ ਸਪਰੋੜ ਵਿਖੇ ਜ਼ਰੂਰਤਮੰਦ ਲੋਕਾਂ ਨੂੰ ਗਰਮ ਕੰਬਲ, ਮਿਠਾਈਆਂ ਅਤੇ ਹੋਰ ਸਮਾਨ ਵਿਤਰਿਤ ਕੀਤਾ ਗਿਆ। ਇਸ ਮੌਕੇ ਬੋਲਦਿਆਂ ਆਸ਼ਰਮ ਦੇ ਮੈਨੇਜਰ ਨੇ ਦੱਸਿਆ ਕਿ ਆਸ਼ਰਮ ਵਿੱਚ ਬਹੁਤ ਸਾਰੇ ਅਜਿਹੇ ਬੱਚੇ ਹਨ ਜੋ ਚੱਲਣ ਤੋਂ, ਸੁਣਨ ਤੋਂ, ਬੋਲਣ ਤੋਂ ਅਸਮਰਥ ਹਨ। ਉਹਨਾਂ ਲਈ ਖਾਣ ਪੀਣ ਦਾ, ਰਹਿਣ ਦਾ ਅਤੇ ਉਹਨਾਂ ਦੀ ਸਾਂਭ ਸੰਭਾਲ ਦਾ ਪੂਰਾ ਧਿਆਨ ਰੱਖਿਆ ਜਾਂਦਾ ਹੈ। ਉਧਰ ਡਾਕਟਰ ਜੀਬੀ ਸਿੰਘ, ਡਾਕਟਰ ਜੇ.ਐਸ. ਵਿਰਕ ਅਤੇ ਹੋਰਨਾਂ ਨੇ ਕਿਹਾ ਕਿ ਉਹਨਾਂ ਦੀ ਸੰਸਥਾ ਹਮੇਸ਼ਾ ਜ਼ਰੂਰਤਮੰਦਾਂ ਲਈ ਦਿਨ ਰਾਤ ਖੜੀ ਹੈ ਅਤੇ ਆਏ ਦਿਨ ਕੋਈ ਨਾ ਕੋਈ ਉਹਨਾਂ ਵੱਲੋਂ ਨੇਕ ਉਪਰਾਲੇ ਕੀਤੇ ਜਾਂਦੇ ਰਹਿੰਦੇ ਹਨ। ਅੰਤ ਵਿੱਚ ਐਸਪੀ ਫਗਵਾੜਾ ਨੇ ਜਿੱਥੇ ਹਾਜ਼ਰ ਪਤਵੰਤਿਆਂ ਨੂੰ ਨਵੇਂ ਸਾਲ ਦੀ ਮੁਬਾਰਕਬਾਦ ਦਿੱਤੀ, ਉੱਥੇ ਹੀ ਕਿਹਾ ਕਿ ਪੁਲਿਸ ਪ੍ਰਸ਼ਾਸਨ ਵੀ ਹਮੇਸ਼ਾ ਜ਼ਰੂਰਤਮੰਦਾਂ ਦੀ ਮਦਦ ਕਰਦਾ ਰਹੇਗਾ। ਸਮਾਗਮ ਮੌਕੇ ਆਸ਼ਰਮ ਦੀ ਕਮੇਟੀ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਫਗਵਾੜਾ ਤੋਂ ਨਵਰੰਗ ਚੈਨਲ ਲਈ ਯਸ਼ ਸ਼ਰਮਾ ਦੀ ਰਿਪੋਰਟ।
ਮੈਂ ਡਾਕਟਰ ਜਸਜੀਤ ਸਿੰਘ ਵਿਰਕ, ਵਿਰਕ ਹਸਪਤਾਲ ਫਗਵਾੜਾ ਵੱਲੋਂ ਸ਼ਹਿਰ ਵਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਨਵਾਂ ਸਾਲ ਸਾਰਿਆਂ ਲਈ ਚੰਗੀ ਸਿਹਤ, ਵਾਹਿਗੁਰੂ ਮਿਹਰ ਰੱਖੇ ਸਾਰੇ ਸ਼ਹਿਰ ਵਾਸੀਆਂ ਦੇ, ਸਾਰੇ ਚੰਗੀ ਸਿਹਤ ਰਵੇ, ਬਿਮਾਰੀ ਨਾ ਲੱਗੇ। ਆਪਣੇ ਸਿਹਤ ਦਾ ਵੈਸੇ ਧਿਆਨ ਰੱਖੋ, ਖਾਣਾ ਪੀਣਾ, ਐਕਸਰਸਾਈਜ਼ ਵਗੈਰਾ ਚੰਗੀ ਕਰੋ। ਬਹੁਤ ਬਹੁਤ ਮੁਬਾਰਕਾਂ ਨਵੇਂ ਸਾਲ।
ਸਾਲ 2025, ਨਵੇਂ ਸਾਲ ਦੀਆਂ ਪਹਿਲਾਂ ਤਾਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਫਗਵਾੜਾ ਪੁਲਿਸ ਵੱਲੋਂ ਆਈਐਮਏ ਫਗਵਾੜਾ ਦੀ ਹੈਲਪ ਦੇ ਨਾਲ ਅੱਜ ਜਿਹੜਾ ਹੈ ਨਵੇਂ ਸਾਲ ਜਿਹੜੀਆਂ ਅਸੀਂ ਖੁਸ਼ੀਆਂ ਸੈਲੀਬ੍ਰੇਟ ਕਰਨ ਆਏ ਹਾਂ ਇੱਥੇ ਨੇਤਰਹੀਣ ਆਸ਼ਰਮ ਸਪਰੋੜ ਵਿਖੇ। ਬੜਾ ਹੀ ਚੰਗਾ ਲੱਗਿਆ। ਇੱਥੇ 100 ਦੇ ਆਸ-ਪਾਸ ਇੱਥੇ ਜਿਹੜੇ ਕੋਈ ਨੇਤਰਹੀਣ ਹੈ, ਕੋਈ ਅੰਗਹੀਣ ਹੈ, ਕੋਈ ਬੇਘਰ ਹੈ, ਬਹੁਤ ਹੀ ਕਹਿ ਲਓ ਕਿ ਨਿਸ਼ਕਾਮ ਸੇਵਾ ਇੱਥੇ ਕੀਤੀ ਜਾ ਰਹੀ ਹੈਗੀ ਆ ਪ੍ਰਬੰਧਕਾਂ ਵੱਲੋਂ। ਤੇ ਬਹੁਤ ਪੁਰਾਣਾ ਇਹ ਜਿਹੜਾ ਆਸ਼ਰਮ ਹੈ ਤੇ ਆ ਕੇ ਬੜੀ ਖੁਸ਼ੀ ਹੋਈ ਔਰ ਅਸੀਂ ਆਪਣੇ ਆਪ ਨੂੰ ਬਹੁਤ ਹੀ ਸੁਭਾਗੀ ਸਮਝਦੇ ਹਾਂ ਕਿ ਨਵੇਂ ਸਾਲ ਦੀ ਜਿਹੜੀ ਅਸੀਂ ਖੁਸ਼ੀਆਂ ਇਹਨਾਂ ਦੇ ਨਾਲ ਸੈਲੀਬ੍ਰੇਟ ਕੀਤੀਆਂ ਨੇ। ਆਈਐਮਏ ਵੱਲੋਂ ਸਪਾਂਸਰਡ ਇਹਨਾਂ ਨੂੰ ਅੱਜ ਕੰਬਲ ਡਿਸਟ੍ਰੀਬਿਊਟ ਕੀਤੇ ਗਏ ਹੈ, ਬੱਚਿਆਂ ਵਾਸਤੇ ਮਿਠਾਈਆਂ ਔਰ ਜਿਹੜੀ ਇਹਨਾਂ ਦੀ ਅੱਖਾਂ ਵਾਸਤੇ ਕੇਅਰ ਟੇਕ ਵਾਸਤੇ ਮੈਡੀਸਿਨਸ ਡਾਕਟਰ ਸਾਹਿਬਾਨਾਂ ਵੱਲੋਂ ਦਿੱਤੀਆਂ ਗਈਆਂ ਨੇ ਤੇ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹੈਗੇ ਹਾਂ। ਤੇ ਆਸ਼ਰਮ ਨੂੰ ਰੱਬ ਅੱਗੇ ਅਰਦਾਸ ਹੈ ਕਿ ਇਸ ਤਰੀਕੇ ਨਾਲ ਹੀ ਇਹ ਮਨੁੱਖਤਾ ਦੀ ਸੇਵਾ ਕਰਦੇ ਰਹਿਣ ਤੇ ਜਿਹੜੀਆਂ ਖੁਸ਼ੀਆਂ ਹੈਗੀਆਂ ਨਾ, ਜਿਹੜੇ ਸਪੈਸ਼ਲੀ ਏਬਲਡ ਲੋਕ ਨੇ, ਇਹਨਾਂ ਦੇ ਇਹ ਕੇਅਰ ਟੇਕ ਕਰਦੇ ਰਹਿਣ। ਤੇ ਸਾਰਿਆਂ ਨੂੰ ਫਿਰ ਤੋਂ ਸਮੁੱਚੇ ਕਪੂਰਥਲਾ ਪੁਲਿਸ, ਸਪੈਸ਼ਲੀ ਫਗਵਾੜਾ ਸਬ ਡਿਵੀਜ਼ਨ ਦੀ ਪੁਲਿਸ ਵੱਲੋਂ ਹੈਪੀ ਨਿਊ ਇਅਰ ਔਰ ਰੱਬ ਤੁਹਾਨੂੰ ਤੰਦਰੁਸਤੀ ਬਖਸ਼ੇ।
ਮੈਂ ਇੰਸਪੈਕਟਰ ਬਲਵਿੰਦਰ ਸਿੰਘ ਭੁੱਲਰ, ਐਸਐਚਓ ਸਦਰ ਫਗਵਾੜਾ। ਮੈਂ ਫਗਵਾੜਾ ਵਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਤੇ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਆਪਣਾ ਜਿਹੜਾ ਨਵਾਂ ਸਾਲ ਆ, ਉਹ ਸੇਫਲੀ ਤੇ ਵਧੀਆ ਤਰੀਕੇ ਨਾਲ ਮਨਾਓ, ਜਿਹਦੇ ਵਿੱਚ ਤੁਹਾਨੂੰ ਆਪ ਨੂੰ ਜਾਂ ਕਿਸੇ ਹੋਰ ਨੂੰ ਕੋਈ ਪ੍ਰੋਬਲਮ ਨਾ ਆਵੇ।